ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੇ ਚੈਨਲ ਨੂੰ ਕਰੋ ਜੀ ਵੱਧ ਤੋਂ ਵੱਧ ਸਬਸਕ੍ਰਾਈਬ, ਤਾਂ ਜੋ ਤੁਹਾਡੇ ਕੋਲ ਆਉਣ ਵਾਲੀ ਹਰ ਨਵੀਂ ਵੀਡੀਓ ਪਹੁੰਚ ਸਕੇ। ਜੋ ਵੀ ਤੁਹਾਨੂੰ ਅਸੀਂ ਰਿਸ਼ਤੇ ਦੱਸਦੇ ਹਾਂ, ਜੇ ਕਿਸੇ ਵੀਰ ਭੈਣ ਨੂੰ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ, ਤਾਂ ਤੁਸੀਂ ਉਹ ਰਿਸ਼ਤਾ ਕਰਨ ਤੋਂ ਪਹਿਲਾਂ ਉਸ ਰਿਸ਼ਤੇ ਦੀ ਚੰਗੀ ਤਰ੍ਹਾਂ ਆਪ ਜਾਂਚ ਪੜਤਾਲ ਕਰ ਲਿਆ ਕਰੋ ਜੀ। ਅੱਜ ਆਪਾਂ ਲੈ ਕੇ ਆਏ ਹਾਂ ਜੀ ਹੋਰ ਰਿਸ਼ਤੇ। ਏਰੀਆ ਜੀ ਬਰਨਾਲਾ, ਕਾਸਟ ਜੱਟ ਸਿੱਖ, ਲੜਕੇ ਦਾ ਡੇਟ ਆਫ ਬਰਥ ਜੀ ਪਚਾਨਵੇਂ, ਹਾਈਟ ਪੰਜ ਸੱਤ ਹੈ, ਸਟੱਡੀ ਕੀਤੀ ਹੈ ਬੀਟੈਕ। ਦੋ ਭਰਾ ਨੇ, ਦੂਜਾ ਭਰਾ ਇਹਨਾਂ ਦਾ ਕੈਨੇਡਾ ਗਿਆ ਹੋਇਆ। ਦੋਨਾਂ ਭਰਾਵਾਂ ਨੂੰ ਟੋਟਲ ਸੱਤ ਕਿੱਲੇ ਜ਼ਮੀਨ ਆਉਂਦੀ ਹੈ ਜੀ। ਲੜਕਾ ਇਹ ਗੁਰਸਿੱਖ ਹੈ। ਵਧੀਆ ਕੋਠੀ ਪਾਈ ਹੋਈ ਹੈ ਜੀ ਇਹਨਾਂ ਦੀ। ਇਹ ਲੜਕਾ ਆਸਟ੍ਰੇਲੀਆ ਦੇ ਵਿੱਚ ਵਰਕ ਪਰਮਿਟ ਤੇ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ। ਪਹਿਲ ਆਸਟ੍ਰੇਲੀਆ ਗਈ ਲੜਕੀ ਨੂੰ ਹੀ ਦਿੰਦੇ ਨੇ। ਜੇ ਲੜਕੀ ਇੱਧਰ ਇੰਡੀਆ ਤਾਂ ਲੜਕੀ ਦੀ ਵਧੀਆ ਡਿਗਰੀ ਕੀਤੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਪੰਦਰਾਂ ਸੌ ਛਿਆਹਠ ਹੈ ਜੀ। ਤਾਂ ਤੁਸੀਂ ਸਾਡੇ ਨਾਲ ਇਸ ਰਿਸ਼ਤੇ ਬਾਰੇ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਆਪਣੇ ਕੋਲੇ ਬਠਿੰਡਾ ਏਰੀਆ, ਜੱਟ ਸਿੱਖ ਪਰਿਵਾਰ ਦੀ ਲੜਕੀ ਹੈ ਜੀ। ਲੜਕੀ ਦਾ ਡੇਟ ਆਫ ਬਰਥ ਸਤਾਨਵੇਂ ਆ, ਹਾਈਟ ਪੰਜ ਫੁੱਟ ਤਿੰਨ ਇੰਚ ਹੈ, ਸਟੱਡੀ ਕੀਤੀ ਹੈ ਜੀ B C A, P G D C A। ਦੋ ਭੈਣਾਂ, ਇੱਕ ਭਰਾ ਹੈ। ਇਹਨਾਂ ਨੂੰ ਲੜਕਾ ਚਾਹੀਦਾ ਜੋ ਕਿ ਕੈਨੇਡਾ, ਆਸਟ੍ਰੇਲੀਆ, ਨਿਊਜ਼ੀਲੈਂਡ ਦੇ ਵਿੱਚ ਪੀ ਆਰ ਹੋਵੇ ਜੀ। ਲੜਕੇ ਨੂੰ ਜ਼ਮੀਨ ਅੱਠ ਦਸ ਕਿੱਲਿਆਂ ਤੱਕ ਆਉਂਦੀ ਹੋਵੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਪੰਦਰਾਂ ਸੌ ਤਰੇਹਠ ਹੈ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਬਠਿੰਡਾ ਏਰੀਆ, ਜੱਟ ਸਿੱਖ ਪਰਿਵਾਰ ਦੀ ਇਹ ਲੜਕੀ ਹੈ ਜੀ। ਲੜਕੀ ਦਾ ਡੇਟ ਆਫ ਬਰਥ ਪਚਾਨਵੇਂ ਹੈ, ਹਾਈਟ ਪੰਜ ਫੁੱਟ ਚਾਰ ਇੰਚ ਹੈ, ਸਟੱਡੀ ਕੀਤੀ ਹੈ B S C, B Ed, computer science। ਦੋ ਭੈਣ ਭਰਾ ਨੇ, ਭਰਾ ਮੈਰਿਡ ਹੈ ਲੜਕੀ ਦਾ। ਲੜਕੀ ਇਹ ਜੋਬ ਕਰਦੀ ਹੈ ਜੀ ਤੇ ਲੜਕਾ ਚਾਹੀਦਾ ਸਰਕਾਰੀ ਜੋਬ ਕਰਦਾ ਹੋਵੇ, ਜ਼ਮੀਨ ਵੀਹ ਕਿੱਲਿਆਂ ਤੋਂ ਉੱਪਰ ਹੀ ਆਉਂਦੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਜੀ ਪੰਦਰਾਂ ਸੌ ਸਤਾਰਾਂ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਬਰਨਾਲਾ ਏਰੀਆ, ਜੱਟ ਸਿੱਖ ਪਰਿਵਾਰ ਦੀ ਲੜਕੀ ਹੈ। ਲੜਕੀ ਦਾ ਡੇਟ ਆਫ ਬਰਥ ਬਾਨਵੇਂ ਜੀ, ਹਾਈਟ ਪੰਜ ਫੁੱਟ ਤਿੰਨ ਇੰਚ, ਸਟੱਡੀ ਬੀਟੈਕ ਹੈ, ਦੋ ਭੈਣ ਭਰਾ ਨੇ। ਲੜਕੀ ਇਹ ਕੈਨੇਡਾ ਦੇ ਵਿੱਚ ਪੀਆਰ ਹੈ ਤੇ ਉੱਧਰ ਜੋਬ ਕਰਦੀ ਹੈ ਜੀ। ਇਹਨਾਂ ਨੂੰ ਲੜਕਾ ਚਾਹੀਦਾ ਹੈ ਪੜ੍ਹਿਆ ਲਿਖਿਆ ਹੋਵੇ, ਲੜਕੀ ਨੂੰ ਜ਼ਮੀਨ ਪੰਦਰਾਂ ਕਿੱਲਿਆਂ ਤੋਂ ਉੱਪਰ ਆਉਂਦੀ ਹੋਵੇ, ਪਰਿਵਾਰ ਵੈਸ਼ਨੂੰ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਪੰਦਰਾਂ ਸੌ ਇੱਕੀ ਹੈ ਜੀ। ਤਾਂ ਤੁਸੀਂ ਸਾਡੇ ਨਾਲ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ।
ਅਗਲਾ ਰਿਸ਼ਤਾ ਜੀ ਆਪਣੇ ਕੋਲੇ ਸੰਗਰੂਰ ਏਰੀਆ, ਜੱਟ ਸਿੱਖ ਪਰਿਵਾਰ ਦੀ ਲੜਕੀ। ਲੜਕੀ ਦਾ ਡੇਟ ਆਫ ਬਰਥ ਬਾਨਵੇਂ, ਹਾਈਟ ਪੰਜ ਫੁੱਟ ਚਾਰ ਇੰਚ ਹੈ, ਸਟੱਡੀ ਬੀ ਕਾਮ ਹੈ। ਦੋ ਭੈਣ ਭਰਾ ਨੇ, ਦੋਨੋਂ ਬਾਹਰ ਨੇ ਜੀ। ਇਹ ਲੜਕੀ ਕੈਨੇਡਾ ਦੇ ਵਿੱਚ ਅਜੇ ਸਟੱਡੀ ਕਰ ਰਹੀ ਆ। ਇਹਨਾਂ ਨੂੰ ਲੜਕਾ ਚਾਹੀਦਾ ਕੈਨੇਡਾ 'ਚ ਪੀਆਰ ਹੋਵੇ, ਲੜਕੇ ਨੂੰ ਸੱਤ ਅੱਠ ਕਿੱਲਿਆਂ ਤੱਕ ਜ਼ਮੀਨ ਆਉਂਦੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਇਸ ਰਿਸ਼ਤੇ ਦਾ ਫਾਈਲ ਨੰਬਰ ਚੌਦਾਂ ਸੌ ਚਾਲੀ ਹੈ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਸੰਗਰੂਰ ਏਰੀਆ, ਜੱਟ ਸਿੱਖ ਪਰਿਵਾਰ ਦਾ ਲੜਕਾ ਹੈ ਜੀ। ਲੜਕੇ ਦਾ ਡੇਟ ਆਫ ਬਰਥ ਨੜਿਨਵੇਂ, ਹਾਈਟ ਪੰਜ ਫੁੱਟ ਨੌਂ ਇੰਚ ਹੈ, ਸਟੱਡੀ ਪਲੱਸ ਟੂ ਹੈ। ਲੜਕਾ ਇਹ ਇਕਲੌਤਾ ਹੀ ਹੈ ਅਤੇ ਬਾਰਾਂ ਕਿੱਲੇ ਲੜਕੇ ਨੂੰ ਜ਼ਮੀਨ ਆਉਂਦੀ ਹੈ। ਇਹ ਲੜਕਾ ਨਿਊਜ਼ੀਲੈਂਡ 'ਚ ਪੀਆਰ ਹੈ। ਲੜਕੀ ਚਾਹੀਦੀ ਹੈ ਪੜ੍ਹੀ ਲਿਖੀ ਹੋਵੇ, ਲੜਕੀ ਦੀ ਡਿਗਰੀ ਕੀਤੀ ਹੋਵੇ ਜੀ ਅਤੇ ਫੈਮਿਲੀ ਇਹਨਾਂ ਦੇ ਬਰਾਬਰ ਦੀ ਹੋਵੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਤੇਰਾਂ ਸੌ ਤੀਹ ਹੈ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਗੰਗਾ ਨਗਰ ਏਰੀਆ, ਜੱਟ ਸਿੱਖ ਪਰਿਵਾਰ ਦਾ ਲੜਕਾ ਹੈ। ਲੜਕੇ ਦਾ ਡੇਟ ਆਫ ਬਰਥ ਚੁਰਾਨਵੇਂ, ਹਾਈਟ ਛੇ ਫੁੱਟ ਦੋ ਇੰਚ ਹੈ, ਸਟੱਡੀ ਬੀ ਏ ਹੈ ਜੀ। ਦੋ ਭਰਾ ਨੇ ਅਤੇ ਟੋਟਲ ਪੰਜ ਕਿੱਲੇ ਜ਼ਮੀਨ ਹੈ। ਲੜਕਾ ਕੈਨੇਡਾ ਵਿੱਚ ਵਰਕ ਪਰਮਿਟ 'ਤੇ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ ਜੋ ਕਿ ਪੜ੍ਹੀ ਲਿਖੀ ਹੋਵੇ। ਅਗਲਾ ਰਿਸ਼ਤਾ ਜੀ ਆਪਣੇ ਕੋਲੇ, ਜਿਸ ਕਿਸੇ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ ਤਾਂ ਇਸ ਰਿਸ਼ਤੇ ਦਾ ਫਾਈਲ ਨੰਬਰ ਬਾਰਾਂ ਸੌ ਸੈਂਤੀ ਹੈ ਜੀ। ਅਗਲਾ ਰਿਸ਼ਤਾ ਜੀ ਆਪਣੇ ਕੋਲੇ ਬਰਨਾਲਾ ਏਰੀਆ, ਕਾਸਟ ਇਹਨਾਂ ਦੀ ਛੀਂਬੇ ਹੈ ਜੀ। ਲੜਕੇ ਦਾ ਡੇਟ ਆਫ ਬਰਥ ਨੱਬੇ, ਹਾਈਟ ਛੇ ਫੁੱਟ ਹੈ, ਸਟੱਡੀ ਕੀਤੀ ਹੈ B S C O to O T T. ਦੋ ਇੱਕ ਭੈਣ, ਦੋ ਭਰਾ ਜੀ। ਸਾਰੇ ਭੈਣ ਭਰਾ ਮੈਰਿਡ ਨੇ ਬਾਕੀ ਅਤੇ ਇਹਨਾਂ ਦੀ ਸਾਰੀ ਫੈਮਿਲੀ ਅਮਰੀਕਾ ਦੇ ਵਿੱਚ ਸਿਟੀਜ਼ਨ ਹੈ ਜੀ। ਇਹ ਲੜਕਾ ਵੀ ਅਮਰੀਕਾ ਦੇ ਵਿੱਚ ਸਿਟੀਜ਼ਨ ਹੈ। ਇਹਨਾਂ ਨੂੰ ਲੜਕੀ ਚਾਹੀਦੀ ਹੈ ਪੜ੍ਹੀ ਲਿਖੀ ਹੋਵੇ ਜੀ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ ਤੇਰਾਂ ਸੌ ਸੰਤਾਲੀ ਹੈ ਜੀ। ਅਗਲਾ ਆਪਣੇ ਕੋਲੇ ਰਿਸ਼ਤਾ ਹੈ ਜੀ ਬਟਾਲਾ ਏਰੀਆ, ਕਾਸਟ ਜੱਟ ਸਿੱਖ। ਲੜਕੇ ਦਾ ਡੇਟ ਆਫ ਬਰਥ ਸਤਾਨਵੇਂ ਆ, ਹਾਈਟ ਪੰਜ ਫੁੱਟ ਨੌਂ ਇੰਚ ਹੈ, ਸਟੱਡੀ ਕੀਤੀ ਹੈ ਜੀ ਪਲੱਸ ਟੂ। ਦੋ ਭੈਣ ਭਰਾ ਨੇ, ਭੈਣ ਮੈਰਿਡ ਹੈ। ਦੋਨੇ ਭੈਣ ਭਰਾ ਇਹ ਬਾਹਰ ਕੈਨੇਡਾ ਦੇ ਵਿੱਚ ਗਏ ਹੋਏ ਆ ਜੀ। ਲੜਕਾ ਇਹ ਕੈਨੇਡਾ ਦੇ ਵਿੱਚ ਪੀਆਰ ਹੈ। ਲੜਕੀ ਚਾਹੀਦੀ ਹੈ ਬੀਐਸਸੀ ਨਰਸਿੰਗ ਕੀਤੀ ਹੋਵੇ ਲੜਕੇ ਦੀ। ਇਹ ਅੰਮ੍ਰਿਤਸਰ ਅਤੇ ਬਟਾਲੇ ਏਰੀਏ ਨੂੰ ਹੀ ਇਹ ਪਰਿਵਾਰ ਪਹਿਲ ਦਿੰਦਾ ਜੀ। ਇਹ ਲੜਕੇ ਨੂੰ ਸੱਤ ਕਿੱਲੇ ਜ਼ਮੀਨ ਵੀ ਆਉਂਦੀ ਆ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ ਹੈ, ਇਸ ਰਿਸ਼ਤੇ ਦਾ ਫਾਈਲ ਨੰਬਰ ਸੋਲਾਂ ਸੌ ਪੰਜ ਹੈ। ਤੁਸੀਂ ਸਾਡੇ ਨਾਲ ਇਸ ਦਾ ਫਾਈਲ ਨੰਬਰ ਦੱਸ ਕੇ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕੋਟਕਪੂਰਾ ਏਰੀਆ, ਜੱਟ ਸਿੱਖ ਪਰਿਵਾਰ ਦੀ ਲੜਕੀ ਹੈ ਜੀ। ਲੜਕੀ ਦਾ ਡੇਟ ਆਫ ਬਰਥ ਦੋ ਹਜ਼ਾਰ, ਹਾਈਟ ਪੰਜ ਚਾਰ ਹੈ, ਸਟੱਡੀ ਐਮ ਬੀ ਏ।
ਦੋ ਭੈਣ ਭਰਾ ਨੇ, ਲੜਕੀ ਆਸਟ੍ਰੇਲੀਆ 'ਚ ਗਈ ਹੋਈ ਹੈ, ਉਧਰ ਅਜੇ ਸਟੱਡੀ ਕਰ ਰਹੀ ਹੈ। ਇਹਨਾਂ ਨੂੰ ਲੜਕਾ ਚਾਹੀਦਾ ਆਸਟ੍ਰੇਲੀਆ 'ਚ ਪੀਆਰ ਹੋਵੇ ਜੀ। ਲੜਕੇ ਨੂੰ ਜ਼ਮੀਨ ਚਾਰ ਪੰਜ ਕਿੱਲਿਆਂ ਤੱਕ ਆਉਂਦੀ ਹੋਵੇ। ਜਿਸ ਕਿਸੇ ਵੀਰ ਭੈਣ ਨੂੰ ਇਹ ਰਿਸ਼ਤਾ ਪਸੰਦ ਆਉਂਦਾ, ਇਸ ਰਿਸ਼ਤੇ ਦਾ ਫਾਈਲ ਨੰਬਰ ਹੈਗਾ ਸੋਲਾਂ ਸੌ ਜੀ। ਜੋ ਵੀ ਅਸੀਂ ਤੁਹਾਨੂੰ ਰਿਸ਼ਤੇ ਦੱਸੇ ਨੇ, ਜੇ ਕਿਸੇ ਵੀਰ ਭੈਣ ਨੂੰ ਇਹਨਾਂ ਰਿਸ਼ਤਿਆਂ ਦੇ ਵਿੱਚੋਂ ਕੋਈ ਵੀ ਰਿਸ਼ਤਾ ਪਸੰਦ ਆਉਂਦਾ, ਤਾਂ ਤੁਸੀਂ ਸਾਨੂੰ ਉਸ ਦਾ ਫਾਈਲ ਨੰਬਰ ਦੱਸ ਕੇ ਸਾਡੇ ਨਾਲ ਗੱਲਬਾਤ ਕਰ ਸਕਦੇ ਹੋ ਜੀ। ਜੋ ਜੇ ਕਿਸੇ ਵੀਰ ਭੈਣ ਨੇ ਆਪਣੇ ਬੱਚਿਆਂ ਦੇ ਰਿਸ਼ਤੇ ਦੀ ਐਡ ਦੇਣੀ ਹੈ, ਤਾਂ ਤੁਸੀਂ ਸਾਡੇ ਨਾਲ ਗੱਲਬਾਤ ਕਰਕੇ ਸਾਡੇ WhatsApp number 'ਤੇ ਸਾਨੂੰ ਬੱਚੇ ਦਾ ਬਾਇਓ ਡਾਟਾ, ਪਿਕ ਵਗੈਰਾ ਸੈਂਡ ਕਰ ਸਕਦੇ ਹੋ ਜੀ। ਧੰਨਵਾਦ ਜੀ।